ਅੱਜ ਦੇਖੋ, ਪਹਿਲਾਂ ਅਸੀਂ ਪਠਾਨਕੋਟ ਜਾ ਕੇ ਆਏ ਹਾਂ। ਉੱਥੇ ਭੋਆ ਹਲਕੇ ਦੇ ਕਰੀਬ ਕਾਫੀ ਪਿੰਡ ਨੇ ਜਿਹੜੇ ਅਫੈਕਟਡ ਹੋਏ ਨੇ। ਰਾਵੀ ਦਰਿਆ ਦੇ ਵਿੱਚੋਂ ਪਾਣੀ ਬਹੁਤ ਤੇਜ਼ੀ ਦੇ ਨਾਲ ਵਹਿ ਰਿਹਾ ਹੈ ਤੇ ਉੱਥੇ ਸਾਡੇ ਸਾਰੇ ਮੰਤਰੀ ਸਾਹਿਬਾਨ ਵੀ ਤੇ ਹੋਰ ਸਾਰੇ ਲੱਗੇ ਹੋਏ ਆ। ਤੇ ਹੁਣ ਮੈਂ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਦੇ ਸਾਡੇ ਨਾਲ ਮੇਰੇ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਇਹ ਵੀ ਸਾਡੇ ਨਾਲ ਨੇ। ਤੇ ਇੱਥੇ ਮਕੌੜਾ ਪੱਤਨ ਅਸੀਂ ਪਹੁੰਚੇ ਸੀ। ਮਕੌੜਾ ਪੱਤਨ ਜਾਣ ਦਾ ਸਾਰਾ ਰਸਤਾ ਬੰਦ ਹੋ ਚੁੱਕਿਆ ਹੈ। ਝਬਕਰਾ ਪਿੰਡ ਹੈ ਜਿਹੜਾ, ਉੱਥੇ ਤੱਕ ਅਸੀਂ ਟਰੈਕਟਰ ਦੇ ਰਾਹੀਂ ਪਹੁੰਚ ਸਕੇ ਹਾਂ। ਤੇ ਉਸ ਤੋਂ ਬਾਅਦ ਝਬਕਰਾ ਪਿੰਡ ਦੇ ਵਿੱਚ NDRF ਦੀ ਸਾਰੀ ਟੀਮ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਮਕੌੜਾ ਪੱਤਨ ਤੋਂ ਬਹੁਤ ਲੋਕਾਂ ਨੂੰ ਉੱਥੋਂ ਰੈਸਕਿਊ ਕਰਨਾ ਹੈ। ਸੋ ਉਹ ਸਾਰੀ ਟੀਮ ਹੈ ਜਿਹੜੀ ਉਹ ਉੱਥੇ ਰੈਸਕਿਊ ਕਰੂਗੀ। ਤੇ ਰਾਵੀ ਦਰਿਆ ਦੇ ਪਰਲੀ ਸਾਈਡ ਤੇ ਇੱਕ ਕਿਨਾਰਾ ਹੋ ਗਿਆ, ਦੂਸਰਾ ਕਿਨਾਰਾ ਜਿਹੜਾ ਉੱਥੇ ਪਿੰਡ ਨੇ ਭਰਿਆਲ, ਤੂਰ, ਮੰਮੀ, ਚਕਰੰਗਾ, ਕਜਲੇ, ਕੁੱਕਰ, ਇਹ ਜਿਹੜੇ ਕਈ ਪਿੰਡ ਨੇ, ਇਹ ਪਿੰਡ ਟੋਟਲ ਡਿਸਕਨੈਕਟ ਹੋ ਚੁੱਕੇ ਨੇ। ਤੇ ਇੱਥੇ NDRF ਤੇ SDRF ਦੀਆਂ ਟੀਮਾਂ ਲੱਗੀਆਂ ਨੇ। ਏਅਰ ਲਿਫਟਿੰਗ ਦੀ ਵੀ ਜ਼ਰੂਰਤ ਪਈ ਹੈ ਤਾਂ ਉੱਥੇ ਹੈਲੀਕਾਪਟਰ ਉਹ ਵੀ ਜਾ ਕੇ ਆਏ ਆ। ਸੋ ਰਾਹਤ ਸਮੱਗਰੀ ਹਰ ਤਰ੍ਹਾਂ ਦੀ ਉੱਥੇ ਪਹੁੰਚਾਈ ਜਾ ਰਹੀ ਹੈ ਤੇ ਲੋਕ ਜ਼ਿਆਦਾਤਰ ਜਿਹੜੇ ਇਵੈਕੂਏਟ ਹੋਏ ਨੇ, ਉਹਨਾਂ ਨੂੰ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਰੱਖ ਕੇ ਉੱਥੇ ਹਰ ਤਰ੍ਹਾਂ ਦਾ ਰਾਸ਼ਨ ਪਾਣੀ, ਮੈਡੀਕਲ ਏਡ, ਪਸ਼ੂਆਂ ਦੇ ਰੱਖਣ ਦਾ, ਕਿਉਂਕਿ ਗੁੱਜਰ ਬਰਾਦਰੀ ਦੇ ਲੋਕ ਬਹੁਤ ਆਏ ਨੇ ਜਿਨ੍ਹਾਂ ਦੇ ਪਸ਼ੂਆਂ ਦੇ ਹੀ ਕੰਮ ਕਰਦੇ ਨੇ, ਸੋ ਉਹਨਾਂ ਦੇ ਪਸ਼ੂਆਂ ਦੇ ਲਈ ਵੀ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਸੋ ਇਸ ਤਰੀਕੇ ਦੇ ਨਾਲ ਇਸ ਸਮੇਂ ਜੋ ਵੀ ਪੰਜਾਬ ਸਰਕਾਰ ਕਰ ਸਕਦੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪਸ਼ਟ ਆਦੇਸ਼ ਨੇ ਕਿ ਕਿਤੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ।